ਮਤਲਬ ਏਅਰਪੋਰਟ ਤੋਂ ਸਿੱਧੇ ਜਾਂ ਏਅਰਪੋਰਟ ਤੋਂ ਦੂਜੇ ਦਿਨ ਸਾਡੇ ਕੋਲ ਆਉਂਦੇ ਸੀ ਕਿ ਜੇ ਹਸਬੈਂਡ ਜਾਂ ਵਾਈਫ ਨੇ ਰਿਸੀਵ ਵੀ ਨਹੀਂ ਕੀਤਾ ਜਾਂ ਜੇ ਰਿਸੀਵ ਕਰ ਵੀ ਲਿਆ ਤਾਂ ਉਹਨੇ ਕਹਿ ਤਾ ਕਿ ਜੀ ਵੀ ਤੈਨੂੰ ਮੈਂ ਇੱਥੇ ਬੁਲਾਉਣਾ ਸੀ, ਬੁਲਾ ਲਿਆ, ਤੂੰ ਉਤਰ ਗਿਆ, that's okay, ਆਪਦੇ ਕਾਗਜ਼ ਪੱਤਰ ਬਣਾ, ਤੇਰਾ ਘਰ ਆ ਅਤੇ ਮੇਰਾ ਘਰ ਆ।
ਲੈ।
ਉਹ ਤੋਂ ਅੱਗੇ ਦੀ ਵੀ ਸੈਟਲਮੈਂਟ ਰਹਿੰਦੀ ਸੀ, ਉਹ 'ਤੇ ਉਹ 'ਤੇ ਅੱਗੇ ਦੀ ਕੰਡੀਸ਼ਨ ਰਹਿੰਦੇ ਸੀ। ਕੁਛ ਬੰਦੇ ਮਿਊਚੁਅਲੀ ਰੱਖਦੇ ਸੀ ਓਨੇ ਟਾਈਮ ਤੱਕ ਜਿੰਨੀ ਟਾਈਮ ਤੱਕ ਤੁਸੀਂ ਪੀ ਆਰ ਨਹੀਂ ਹੋ। ਬਾਕੀ ਉੱਦਾਂ ਅਲੱਗ ਅਲੱਗ ਹੀ ਆ, ਬਟ ਅਸੀਂ ਤੁਹਾਡੀ ਫਾਈਲਿੰਗ ਆਪਾਂ ਇਕੱਠੇ ਕਰ ਲਾਂਗੇ ਜਾਂ ਕੁਛ ਹੋਰ ਕਰ ਲਾਂਗੇ।
ਹੂੰ।
ਇੱਦਾਂ ਦੀਆਂ ਸੈਟਿੰਗ ਸਾਰੀਆਂ ਉੱਥੇ ਮਤਲਬ ਲੋਕੀ ਇਸ ਹੱਦ ਤੱਕ ਵੀ ਜਾਂਦੇ ਰਹੇ ਆ ਨੋਰਮਲ। ਬਟ ਜਿਹੜਾ ਸੀਗਾ ਕਿ ਏਅਰਪੋਰਟ ਤੋਂ ਲੈਣ ਨਹੀਂ ਆਇਆ, ਉਹ ਤਾਂ ਬਹੁਤ ਕਾਮਨ ਸਟੋਰੀਆਂ ਸੀ।
ਉਹ ਕਾਮਨ।
ਹੁਣ ਕੀਤਾ ਕਿਉਂਕਿ ਬੱਚਾ ਜਿਹੜਾ ਇੱਧਰੋਂ ਗਿਆ ਸੀ ਉਹ ਤਾਂ ਜਾਂ ਬਹੁਤੇ ਮਤਲਬ ਵਿੱਚੋਂ ਅਨਪੜ੍ਹ ਵੀ ਸੀਗੇ, ਦਸਵੀਂ ਸੀ ਪਾਸ ਜਾਂ ਪਲੱਸ ਟੂ ਪਾਸ ਸੀ, ਜਾਂ ਬਹੁਤੇ ਬੰਦਿਆਂ ਨੇ ਪਹਿਲਾਂ ਕੀ ਹੋਇਆ ਕਿ ਜਦੋਂ ਵਿਆਹ ਹੋ ਜਾਂਦਾ ਸੀ, ਜੇ ਬੰਦਾ ਫਾਈਨਲ ਈਅਰ ਸੀ ਨਾ, ਤਾਂ CANADA ਦੇ ਚਾਅ 'ਚ ਉਹ ਫਾਈਨਲ ਈਅਰ ਵੀ ਵਿੱਚੇ ਛੱਡ ਦਿੰਦਾ ਸੀ।
ਹੂੰ। ਹੂੰ। ਵੈਸੇ ਇੱਥੋਂ ਕਾਫੀ ਲੋਕ ਅਸੀਂ ਦੇਖਦੇ ਹਾਂ ਵੀ ਵਿਆਹ ਕਰਾ ਕੇ ਜਾਂਦੇ ਆ, ਕਿੰਨੇ ਕੁ ਪਰਸੈਂਟੇਜ ਆ ਜਿਹੜੀ ਉੱਥੇ ਜਾ ਕੇ ਚੱਲਦੀ ਆ?
ਉਹ ਲੈਸ ਦੈਨ ਫਿਫਟੀ ਰਹਿ ਗਈ ਆ ਹੁਣ। ਮਤਲਬ ਹੁਣ ਤੱਕ ਆਉਂਦੇ ਰਹੇ ਆ ਸਾਡੇ ਕੋਲੇ ਜਿਹੜੇ ਮਤਲਬ ਏਅਰਪੋਰਟ ਤੋਂ ਸਿੱਧੇ ਜਾਂ ਏਅਰਪੋਰਟ ਤੋਂ ਦੂਜੇ ਦਿਨ ਸਾਡੇ ਕੋਲੇ ਆਉਂਦੇ ਸੀ ਕਿ ਜੇ ਹਸਬੈਂਡ ਜਾਂ ਵਾਈਫ ਨੇ ਰਿਸੀਵ ਵੀ ਨਹੀਂ ਕੀਤਾ ਜਾਂ ਜੇ ਰਿਸੀਵ ਕਰ ਵੀ ਲਿਆ ਤਾਂ ਉਹਨੇ ਕਹਿ ਤਾ ਕਿ ਜੀ ਵੀ ਤੈਨੂੰ ਮੈਂ ਇੱਥੇ ਬੁਲਾਉਣਾ ਸੀ, ਬੁਲਾ ਲਿਆ, ਤੂੰ ਉਤਰ ਗਿਆ, that's okay, ਆਪਦੇ ਕਾਗਜ਼ ਪੱਤਰ ਬਣਾ, ਤੇਰਾ ਘਰ ਆ ਅਤੇ ਮੇਰਾ ਘਰ ਆ, ਅਤੇ ਮੈਂ ਫਿਰ ਆਪਾਂ ਦੇਖਦੇ ਹਾਂ ਕੀ ਕਰਨਾ।
ਲੈ।
ਉਹ ਤੋਂ ਅੱਗੇ ਦੀ ਵੀ ਸੈਟਲਮੈਂਟ ਰਹਿੰਦੀ ਸੀ, ਉਹ 'ਤੇ ਉਹ 'ਤੇ ਅੱਗੇ ਦੀ ਕੰਡੀਸ਼ਨ ਰਹਿੰਦੇ ਸੀ। ਕੁਛ ਬੰਦੇ ਮਿਊਚੁਅਲੀ ਰੱਖਦੇ ਸੀ ਓਨੇ ਟਾਈਮ ਤੱਕ ਜਿੰਨੀ ਟਾਈਮ ਤੱਕ ਤੁਸੀਂ ਪੀ ਆਰ ਨਹੀਂ ਹੋ। ਬਾਕੀ ਉੱਦਾਂ ਅਲੱਗ ਅਲੱਗ ਹੀ ਆ, ਬਟ ਅਸੀਂ ਤੁਹਾਡੀ ਫਾਈਲਿੰਗ ਆਪਾਂ ਇਕੱਠੇ ਕਰ ਲਾਂਗੇ ਜਾਂ ਕੁਛ ਹੋਰ ਕਰ ਲਾਂਗੇ।
ਹੂੰ।
ਇੱਦਾਂ ਦੀਆਂ ਸੈਟਿੰਗ ਸਾਰੀਆਂ ਉੱਥੇ ਮਤਲਬ ਲੋਕੀ ਇਸ ਹੱਦ ਤੱਕ ਵੀ ਜਾਂਦੇ ਰਹੇ ਆ ਨੋਰਮਲ। ਬਟ ਜਿਹੜਾ ਸੀਗਾ ਕਿ ਏਅਰਪੋਰਟ ਤੋਂ ਲੈਣ ਨਹੀਂ ਆਇਆ, ਉਹ ਤਾਂ ਬਹੁਤ ਕਾਮਨ ਸਟੋਰੀਆਂ ਸੀ।
ਉਹ ਕਾਮਨ ਸਟੋਰੀ ਹੈ।
ਕਈ ਵਾਰ ਪੇਰੈਂਟਸ ਦੇ ਵੀ ਫੋਨ ਆਏ ਕਿ ਜੀ ਹੁਣ ਕੀਤਾ, ਕਿਉਂਕਿ ਬੱਚਾ ਜਿਹੜਾ ਇੱਧਰੋਂ ਗਿਆ ਸੀ ਉਹ ਤਾਂ ਜਾਂ ਬਹੁਤੇ ਮਤਲਬ ਵਿੱਚੋਂ ਅਨਪੜ੍ਹ ਵੀ ਸੀਗੇ, ਦਸਵੀਂ ਸੀ ਪਾਸ ਜਾਂ ਪਲੱਸ ਟੂ ਪਾਸ ਸੀ, ਜਾਂ ਬਹੁਤੇ ਬੰਦਿਆਂ ਨੇ ਪਹਿਲਾਂ ਕੀ ਹੋਇਆ ਕਿ ਜਦੋਂ ਵਿਆਹ ਹੋ ਜਾਂਦਾ ਸੀ, ਜੇ ਬੰਦਾ ਫਾਈਨਲ ਈਅਰ ਸੀ ਨਾ, ਤਾਂ CANADA ਦੇ ਚਾਅ 'ਚ ਉਹ ਫਾਈਨਲ ਈਅਰ ਵੀ ਵਿੱਚੇ ਛੱਡ ਦਿੰਦਾ ਸੀ।
ਹੂੰ। ਹੂੰ। ਅੱਛਾ।
ਗ੍ਰੈ ਗ੍ਰੈਜੂਏਸ਼ਨ ਕਰਕੇ ਵੀ ਨਹੀਂ ਕੀਤੀ।
ਗ੍ਰੈਜੂਏਸ਼ਨ ਕਰਕੇ ਵੀ ਨਹੀਂ ਜਾਂਦਾ ਸੀ।
ਤਾਂ ਜੇ ਉਹਨੂੰ ਜਦੋਂ ਅਸੈਸਮੈਂਟ 'ਤੇ ਕਿਸੇ ਨੂੰ ਪੁੱਛੀਦਾ ਸੀ ਨਾ ਕਿ ਤੇਰੇ ਕੋਲ ਤਾਂ ਭਾਈ ਗ੍ਰੈਜੂਏਸ਼ਨ ਆ, ਲਿਆ ਤੇਰੀ ਪ੍ਰੋਫਾਈਲ ਐਕਸੈਸ ਕਰਕੇ ਆਪਾਂ ਦੇਖ ਲੈਂਦੇ ਹਾਂ ਕਿ ਤੇਰਾ ਕੀ ਹੋ ਸਕਦਾ ਜਾਂ ਤੇਰੇ ਕੋਈ ਪੁਆਇੰਟ ਬਣਦੇ ਆ ਜਾਂ ਤੂੰ ਕੋਈ ਪੀ ਆਰ ਪਾਥਵੇ ਲੈ ਸਕਦਾ। ਉਹ ਕਹਿੰਦਾ ਸੀ ਜੀ, ਮੈਂ ਪੁੱਛਦਾ ਸੀ ਗ੍ਰੈਜੂਏਸ਼ਨ ਕੀਤੀ? ਹਾਂਜੀ ਕੀਤੀ ਆ ਉਹ ਤਾਂ, ਬਟ ਉਹ ਇੱਕ ਪੇਪਰ ਜਿਹਾ ਰਹਿ ਗਿਆ ਸੀ। ਮੈਂ ਕਿਹਾ ਜੀ ਨਹੀਂ ਕੀਤੀ, ਫਿਰ ਇੱਦਾਂ ਦੱਸੋ ਨਾ ਵੀ ਨਹੀਂ ਕੀਤੀ।
ਹੂੰ।
ਤਾਂ ਉਹ ਬਹੁਤ ਹੋਇਆ, ਉਹ ਵੀ ਬਹੁਤ ਹੋਇਆ। ਜੇ ਪਲੱਸ ਟੂ ਕਰ ਰਹੇ ਸੀ ਤਾਂ ਪਲੱਸ ਟੂ ਛੱਡਤੀ, I T I ਕਰ ਰਹੇ ਸੀ ਤਾਂ I T I ਛੱਡਤੀ ਇਹਨਾਂ ਚੱਕਰਾਂ ਦੇ ਵਿੱਚ।
ਮਤਲਬ ਆ ਵੈਸੇ ਮੈਂ ਪਹਿਲੀ ਵਾਰੀ ਕਹਾਣੀ ਸੁਣੀ ਆ, ਜ਼ਰੂਰ ਇੱਥੋਂ ਤਾਂ ਬਹੁਤ ਕਹਾਣੀਆਂ ਸੁਣੀਆਂ ਵੀ ਉੱਥੇ ਜਾ ਕੇ ਰਿਸੀਵ ਨਹੀਂ ਕਰਦੇ, ਬਹੁਤ ਕੁਝ ਹੁੰਦਾ। ਤੇ CANADA ਦੇ ਵਿੱਚ ਤੁਸੀਂ, ਕਿਉਂਕਿ CANADA ਦੇ ਵਿੱਚ ਹੀ ਆਪਣੀ ਸਾਰੀ ਪ੍ਰੈਕਟਿਸ ਇਸ ਸਮੇਂ ਕਰ ਰਹੇ ਹੋ, ਤੇ CANADA ਦੇ ਵਿੱਚ ਇਹੋ ਜਿਹੇ ਕਿੰਨੇ ਕੁ ਕੇਸਿਸ ਤੁਹਾਡੇ ਕੋਲ ਆਏ ਵੀ ਇੱਥੋਂ ਜਿੰਨੇ ਵਿਆਹ, ਵੈਸੇ ਇੱਥੋਂ ਕਾਫੀ ਲੋਕ ਅਸੀਂ ਦੇਖਦੇ ਹਾਂ ਵੀ ਵਿਆਹ ਕਰਾ ਕੇ ਜਾਂਦੇ ਆ, ਕਿੰਨੇ ਕੁ ਪਰਸੈਂਟੇਜ ਆ ਜਿਹੜੀ ਉੱਥੇ ਜਾ ਕੇ ਚੱਲਦੀ ਆ?
ਹੂੰ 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 ਮੈਂ ਉਹ ਲੈਸ ਦੈਨ ਫਿਫਟੀ ਰਹਿ ਗਈ ਆ ਹੁਣ ਐਕਚੁਅਲ, ਜਿਹੜਾ ਫੈਕਚੁਅਲ ਅੰਕੜਾ ਅੰਕੜਾ ਜੇ ਐਕਚੁਅਲ 'ਤੇ ਗੱਲ ਕਰ ਲਓ, ਮਤਲਬ ਜਿਹੜੇ ਇਕੱਠੇ ਰਹਿ ਰਹੇ ਆ ਜਾਂ ਉਸ ਮਤਲਬ ਆਪਦੀ ਮੈਰਿਜ ਨੂੰ ਵੀ ਪ੍ਰੈਕਟਿਸ ਕਰ ਰਹੇ ਆ, ਤਾਂ ਉਹ ਬਹੁਤ ਥੋੜ੍ਹੇ ਨੇ।
ਲੈਸ ਦੈਨ ਫਿਫਟੀ। ਹੂੰ
ਅਦਰਵਾਈਜ਼ ਸਾਰੇ ਆਪਣੇ ਆਪਣੇ, ਕਿਉਂਕਿ ਜਿਵੇਂ ਮੈਂ ਆਪਾਂ ਪਹਿਲਾਂ ਆਫ ਕੈਮਰਾ ਗੱਲ ਕਰਦੇ ਸੀ ਕਿ ਜੀ ਆਪਣੀ ਮੈਚੁਰਿਟੀ ਲੈਵਲ ਬਹੁਤ ਘੱਟ ਹੁੰਦਾ। ਤੁਸੀਂ ਪਲੱਸ ਟੂ ਵਾਲੇ ਬੱਚੇ ਨੂੰ ਜਿਹੜਾ ਇੱਥੋਂ ਆਪਦੇ ਸ਼ਹਿਰ ਤੋਂ ਕਿਤੇ ਹੋਰ ਨਹੀਂ ਗਿਆ ਹੁੰਦਾ, ਪੰਜਾਹ ਕਿਲੋਮੀਟਰ ਤੋਂ ਦੂਰ ਨਹੀਂ ਗਿਆ ਹੁੰਦਾ, ਉਹਨੂੰ ਤੁਸੀਂ ਚੌਦਾਂ ਪੰਦਰਾਂ ਹਜ਼ਾਰ ਕਿਲੋਮੀਟਰ ਇਕੱਲੇ ਨੂੰ ਭੇਜਿਆ, ਪਲੱਸ ਇੱਕ ਨਾਲ ਬਰਡਨ ਦੇ ਕੇ ਭੇਜਿਆ, ਹੈ ਨਾ।
ਹੂੰ ਹੂੰ
ਤਾਂ ਜਾਂ ਫਿਰ ਟੁੱਟਦੇ ਸੀਗੇ ਜਿਹੜੇ ਇੱਥੇ ਲੇਟ ਹੁੰਦੇ ਸੀ ਜਿਨ੍ਹਾਂ ਦੇ ਪ੍ਰੋਸੈਸ, ਮਤਲਬ ਹੁਣ ਹਸਬੈਂਡ ਜਾਂ ਵਾਈਫ ਜਿਹਨੇ ਵੀ ਜਾਣਾ ਸੀ ਉਹਨੂੰ ਬੁਲਾ ਨਹੀਂ ਰਿਹਾ, ਉਹ ਫਿਰ ਚਾਹੇ ਉਹ ਕੋਈ ਵੀ ਰੀਜ਼ਨ ਹੁੰਦਾ ਸੀ।
ਹੂੰ
ਹੁਣ ਮੰਨ ਲਓ ਜਿਹੜੇ ਹੁਣ ਗਏ ਸੀ ਅਤੇ ਹੁਣ ਕਿਸੇ ਰੀਜ਼ਨ ਕਰਕੇ ਉਹ ਨਹੀਂ ਬੁਲਾ ਸਕਣਗੇ, ਤਾਂ ਇੱਥੇ ਵਾਲਿਆਂ ਨੇ ਉਹਨਾਂ ਨੂੰ ਇਹੀ ਇਹੀ ਪ੍ਰੈਸ਼ਰਾਈਜ਼ ਕਰੀ ਜਾਣਾ ਕਿ ਨਹੀਂ, ਉਹ ਮੁੰਡਾ ਜਾਂ ਕੁੜੀ ਜਾਣ ਕੇ ਨਹੀਂ ਬੁਲਾ ਰਿਹਾ ਤੈਨੂੰ। ਤਾਂ ਉਹ ਇੱਕ ਇੱਥੋਂ ਫੈਮਿਲੀ ਜਾਂ ਸੁਸਾਇਟੀ ਦਾ ਪ੍ਰੈਸ਼ਰ ਹੁੰਦਾ ਸੀ, ਜਾਂ ਇੱਦਾਂ ਦੇ ਜਿਹੜੇ ਕੇਸ ਇੱਥੇ ਹੋਏ ਸੀ, ਤਾਂ ਉਹ ਇੱਕ ਇੰਪੈਕਟ ਉੱਥੇ ਛੱਡਦੇ ਆ, ਉਹ ਇੰਪੈਕਟ ਉੱਥੇ ਛੱਡਦੇ ਆ ਕਿ ਜੀ ਇੱਦਾਂ ਹੋਇਆ, ਸ਼ਾਇਦ ਪਤਾ ਨਹੀਂ ਉੱਥੇ ਕੀ ਹੋ ਗਿਆ ਹੋਊਗਾ ਜਾਂ ਕੋਈ ਹਾਲਾਤ ਨਾ ਚੇਂਜ ਹੋ ਗਏ ਹੋਣ, ਹੈ ਨਾ, ਮੇਰੇ ਬਾਰੇ ਨਾ ਕੋਈ ਗੱਲ ਚੇਂਜ ਹੋ ਗਈ ਹੋਵੇ।
ਹੂੰ ਹੂੰ ਹੂੰ
ਸੋ ਉਹ ਮਾਈਂਡ ਸੈਟ ਤਾਂ ਹਮੇਸ਼ਾ ਹੀ ਰਹੂਗਾ ਇੱਥੇ।
ਮਤਲਬ ਜਿਹੜੇ ਚਾਰ ਪੰਜ ਮਹੀਨੇ ਪ੍ਰੋਸੈਸ ਵੀ ਲੱਗਦਾ ਸੀ, ਓਨੀ ਦੇਰ 'ਚ ਵੀ ਦਿਮਾਗ 'ਚ ਇਹੀ ਚੱਲੀ ਜਾਂਦਾ ਸੀ ਵੀ ਕਿੱਥੇ ਮੇਰਾ ਪਾਰਟਨਰ ਮੈਨੂੰ ਧੋਖਾ ਨਾ ਦੇ ਜੇ, ਇਹ ਨਾ ਹੋ ਜੇ, ਤੇ ਉਹ ਅਸਲ ਦੇ ਵਿੱਚ ਰਿਸ਼ਤੇ ਉਹਨਾਂ ਨੇ ਵੀ ਬਹੁਤ ਖਰਾਬ ਕੀਤੇ।
ਉਹਦੇ 'ਚ ਵੀ ਬਿਲਕੁਲ ਬਿਲਕੁਲ ਬਹੁਤ ਖਰਾਬ ਕੀਤੇ। ਦੂਸਰਾ ਰਿਹਾ ਕਿ ਜੋ ਇਸ ਟਾਈਮ ਹਾਲਾਤ ਇਹ ਵੀ ਨੇ ਨਾ ਕਿ ਜੋ ਜ਼ਿਆਦਾ ਨੈਗੇਟਿਵਿਟੀ ਦਿਖਦੀ ਹੈ ਨਾ CANADA ਤੋਂ, ਐਕਚੁਅਲ 'ਚ ਉੱਦਾਂ ਦੇ ਸਿਚੁਏਸ਼ਨ ਇੱਥੇ ਹੁੰਦੀਆਂ ਨਹੀਂ। ਹੁਣ ਬਹੁਤ ਛੋਟੀ ਜਿਹੀ ਐਗਜ਼ਾਮਪਲ ਆ ਕਿ ਤੁਸੀਂ ਜੇ ਤੁਹਾਡੇ ਦਸ ਦੋਸਤ ਨੇ, ਦਸਾਂ 'ਚੋਂ ਕਿੰਨੇ ਬੰਦੇ ਨਸ਼ਾ ਕਰਦੇ ਐਕਚੁਅਲ ਦੇ ਵਿੱਚ?
ਹੂੰ ਬਹੁਤ ਘੱਟ ਹੋਣਾ।
ਬਹੁਤ ਦੋ ਹੋਣਗੇ, ਤਿੰਨ ਤਿੰਨ ਹੋਣਗੇ ਨਾ।
ਹਾਂ, ਦੋ ਜਾਂ ਤਿੰਨ।
ਬਟ ਬਦਨਾਮ ਤਾਂ ਅਸੀਂ ਨਸ਼ੇ ਕਰਕੇ ਆ ਨਾ, ਜੇ ਪੰਜਾਬ ਦਾ ਨਾਮ ਲੈ ਲਓ, ਬਦਨਾਮ ਨਸ਼ੇ ਕਰਕੇ ਆ।
ਹੂੰ
ਤਾਂ ਸੇਮ ਸਟੋਰੀ CANADA ਲਈ ਕਾਊਂਟ ਕਰ ਲਓ ਹੁਣ ਤੁਸੀਂ ਕਿ ਚਾਹੇ ਉਹ, ਬਟ CANADA ਲਈ ਅਸੀਂ ਜਦੋਂ CANADA ਦੀ ਗੱਲ ਕਰਦੇ ਉਦੋਂ ਸਾਡੇ ਦਿਮਾਗ 'ਚ ਇੱਕੋ ਹੀ ਆਉਂਦਾ ਇਮੀਗ੍ਰੇਸ਼ਨ।
ਹੂੰ
ਤਾਂ ਇਮੀਗ੍ਰੇਸ਼ਨ ਰਿਲੇਟਡ ਜਿੰਨੀ ਕੁ ਨੈਗੇਟਿਵਿਟੀ ਆ ਜਾਂ ਉੱਥੋਂ ਦੇ ਹੁਣ ਦੀ ਜੋਬ ਮਾਰਕੀਟਿੰਗ ਦੀ ਜਿੰਨੀ ਕੁ ਨੈਗੇਟਿਵਿਟੀ ਆ, ਹਾਂ ਜੋਬ ਮਾਰਕੀਟ ਦੇ ਵਿੱਚ ਥੋੜ੍ਹਾ ਜਿਹਾ ਸਲੋ ਡਾਊਨ ਹੈਗਾ, ਬਟ ਉਹ ਸਲੋ ਡਾਊਨ ਕਿਸੇ ਨੇ ਸਮਝਿਆ ਹੀ ਨਹੀਂ ਅਤੇ ਉਹ ਸਲੋ ਡਾਊਨ ਨੂੰ ਹਜੇ ਵੀ ਨਹੀਂ ਸਮਝ ਰਿਹਾ ਸੀ।
ਹੂੰ
ਅਸੀਂ ਪਹਿਲਾਂ ਸਟੱਡੀ ਜਾਣ ਵੇਲੇ ਇੱਕ ਜਗ੍ਹਾ ਭਰੀ ਕਿ ਜੀ ਜਾਣ ਉਹਨੂੰ ਆਏ ਨੂੰ ਕਹਿੰਦੇ ਸੀਗੇ ਜੀ ਤੇਰੇ ਕੋਲ ਵਧੀਆ ਡਿਗਰੀ ਆ, ਤੇਰੇ ਕੋਲ ਵਧੀਆ ਡਿਪਲੋਮਾ ਕੀਤਾ ਹੋਇਆ, ਤੂੰ ਫਲਾਨੀ ਜਗ੍ਹਾ 'ਤੇ ਮਾਸਟਰ ਪ੍ਰੋਗਰਾਮ ਕਰ ਲਾ, ਉਹ ਤੇਰੇ ਇਸ ਕਰੀਅਰ ਨੂੰ ਲੀਡ ਕਰੂਗਾ।
ਹੂੰ ਹੂੰ ਹੂੰ
ਕਹਿੰਦਾ ਸੀ ਨਹੀਂ ਜੀ, ਮਾਮੇ ਦੀ ਕੁੜੀ ਤਾਂ ਉੱਥੇ ਗਈ ਆ, ਹੁਣ ਮੈਂ ਉੱਥੇ ਹੀ ਜਾਣਾ।
ਹੂੰ
ਉਹਨੂੰ ਕਹੀਦਾ ਸੀ ਕਿ ਨਹੀਂ ਭਾਈ, ਤੇਰੀ ਫਿਜ਼ੀਓਥੈਰੇਪੀ ਦੀ ਸਟੱਡੀ ਆ, ਤੂੰ ਫਲਾਨੀ ਯੂਨੀਵਰਸਿਟੀ ਕਾਲਜ ਜਾ, ਤਾਂ ਉੱਥੇ ਬਹੁਤ ਇਹ ਸ਼ੋਰਟ ਨੇ, ਮਤਲਬ ਸ਼ੋਰਟ ਲਿਸਟਡ ਨੇ ਕਿ ਉੱਥੇ ਇਹ ਕੈਟਾਗਰੀ 'ਚ ਤੁਹਾਨੂੰ ਪੀ ਆਰ ਵੀ ਈਜ਼ੀਲੀ, ਤੁਸੀਂ ਸਟੱਡੀ ਖਤਮ ਕਰੋਗੇ ਨਾਲ ਦੀ ਨਾਲ ਤੁਸੀਂ ਪੀ ਆਰ ਪ੍ਰੋਸੈਸ 'ਚ।
ਹੂੰ ਜਲਦੀ ਮਿਲ ਜਾਊ। ਹੂੰ
ਉਹ ਨਹੀਂ ਸੁਣਦੇ ਸੀਗੇ।
ਹੂੰ
ਬਟ ਹੁਣ ਅੱਜ ਅੱਜ ਦੀ ਡੇਟ ਦੇ ਵਿੱਚ ਜਦੋਂ ਹੁਣ ਕੈਪਿੰਗ ਲੱਗ ਗਈ, ਜਦੋਂ ਹੁਣ ਉਹਨਾਂ ਨੇ ਲਿਮਿਟ ਵੀ ਪੰਜ ਲੱਖ ਤੋਂ ਤਿੰਨ ਲੱਖ ਕਰਤੀ ਹੈ ਬੱਚੇ ਦੀ ਇਨਟੇਕ ਦੀ, ਔਰ ਉਹ ਫਿਰ ਮੈਂ ਰਿਪੀਟ ਕਰਦਾ, ਉਹ ਪੂਰੇ ਵਰਲਡ 'ਚੋਂ ਆ, ਇੰਡੀਆ ਦਾ ਕੋਈ ਠੇਕਾ ਨਹੀਂ ਲਿਆ ਉਹਨਾਂ ਨੇ ਕਿ ਇੰਡੀਆ 'ਚ ਹੀ ਕਰਨਾ, ਤਾਂ ਉਹ ਪੂਰੇ ਵਰਲਡ ਦੇ ਵਿੱਚੋਂ ਆ।
ਹੂੰ ਹੂੰ
ਤਾਂ ਉਹ ਜਦੋਂ ਅਸੀਂ ਸਿਲੈਕਟਿਵ ਹੋ ਜਾਂਦੇ ਨਾ, ਕੋਈ ਵੀ ਚੀਜ਼ ਜਦੋਂ ਸਿਲੈਕਟਿਵ ਸਟੇਜ 'ਤੇ ਪਹੁੰਚ ਜਾਂਦੇ, ਤਾਂ ਸਿਲੈਕਟ ਕਰਨ ਵੇਲੇ ਫਿਰ ਉਹ ਕਰੀਮ ਰੱਖਦਾ, ਫਿਰ ਉਹ ਐ ਨਹੀਂ ਦੇਖਦਾ ਨਾ ਕਿ ਕਿੱਥੋਂ ਆ ਰਿਹਾ ਬੱਚਾ, ਰਾਈਟ।
ਹੂੰ।
ਅਤੇ ਜੇ ਅਸੀਂ ਇਹ ਕਹਿਣਾ ਚਾਹੁੰਦੇ ਕਿ ਜੇ ਹੁਣ ਚਾਈਨਾ ਤੋਂ ਬਹੁਤ ਆ ਰਿਹਾ, ਹੋਰ ਜਿੰਨੀਆਂ ਵੀ ਹੋਰ ਕੰਟਰੀਜ਼ ਨੇ, ਹੋਰ ਜਗ੍ਹਾ ਤੋਂ ਬਹੁਤ ਬੱਚਾ ਆ ਰਿਹਾ।